ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਾਂਗਰਸ ਪਾਰਟੀ ਦਾ ਇੱਕ ਵਿਧਾਇਕ BJP ਵਾਸਤੇ ਪ੍ਰਚਾਰ ਕਰ ਰਿਹਾ। BJP ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਉਸ ਪ੍ਰਚਾਰ ਦੇ ਵਿੱਚ ਕਾਂਗਰਸ ਪਾਰਟੀ ਦੇ ਵਿਧਾਇਕ ਦੀਆਂ ਤਸਵੀਰਾਂ ਜੱਗ ਜ਼ਾਹਿਰ ਹੋ ਚੁੱਕੀਆਂ ਨੇ। ਹਾਲਾਂਕਿ ਕਾਂਗਰਸ ਪਾਰਟੀ ਨੂੰ ਕਈ ਸਾਬਕਾ ਤੇ ਕਈ ਮੌਜੂਦਾ ਵਿਧਾਇਕ ਵੀ ਛੱਡ ਕੇ ਜਾ ਚੁੱਕੇ ਨੇ, ਪਰ ਇੱਕ ਹੋਰ ਵਿਧਾਇਕ ਕਾਂਗਰਸ ਪਾਰਟੀ ਦਾ ਖਾਸ ਕਰਕੇ ਉਹ ਹੁਣ BJP ਦੇ ਚੋਣ ਪ੍ਰਚਾਰ ਦੇ ਵਿੱਚ ਰੁੱਝ ਗਏ ਨੇ। ਹਾਲਾਂਕਿ ਕਾਂਗਰਸ ਪਾਰਟੀ ਉਹਨਾਂ ਛੱਡੀ ਨਹੀਂ ਹੈ, ਲੇਕਿਨ ਰਾਜਾ ਅਮਰਿੰਦਰ ਸਿੰਘ ਵੜਿੰਗ ਜੋ ਕਾਂਗਰਸ ਪਾਰਟੀ ਦੇ ਪ੍ਰਧਾਨ, ਉਹਨਾਂ ਨੇ ਜ਼ਰੂਰ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ, ਲੇਕਿਨ ਹੁਣ ਲੋਕ ਸਭਾ ਚੋਣਾਂ ਦੇ ਦਰਮਿਆਨ ਉਸ ਕਾਂਗਰਸ ਪਾਰਟੀ ਦੇ ਵਿਧਾਇਕ ਨੇ BJP ਵਾਸਤੇ ਸ਼ਰੇਆਮ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਜਿਹੜੀਆਂ ਤਸਵੀਰਾਂ ਵਾਇਰਲ ਹੋਈਆਂ ਨੇ ਜਾਂ ਜਗ ਜ਼ਾਹਿਰ ਹੋਈਆਂ, ਉਹਦੇ 'ਚ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਬੂਥ ਸੰਮੇਲਨ ਸ਼ੁਰੂ ਕੀਤੇ ਗਏ ਨੇ, ਉਸ ਬੂਥ ਸੰਮੇਲਨ ਦੇ ਵਿੱਚ ਜਿਹੜੇ ਨੇ ਕਾਂਗਰਸ ਪਾਰਟੀ ਦੇ ਵਿਧਾਇਕ ਨੇ ਸ਼ਿਰਕਤ ਕੀਤੀ ਆ। ਹੋ ਸਕਦਾ ਕਿ ਹੁਣ ਉਸ ਵਿਧਾਇਕ ਦੇ ਖਿਲਾਫ ਕਾਰਵਾਈ ਵੀ ਹੋਵੇ, ਲੇਕਿਨ ਫਿਲਹਾਲ ਕਾਂਗਰਸ ਪਾਰਟੀ ਦੀ ਸਥਿਤੀ ਇਸ ਮੋੜ ਤੇ ਪਹੁੰਚ ਚੁੱਕੀ ਆ ਕਿ ਕਈ ਪਾਰਟੀ ਦੇ ਵਿਧਾਇਕ ਛੱਡ ਕੇ ਦੂਜੀਆਂ ਪਾਰਟੀਆਂ ਕੋਲੋਂ ਟਿਕਟ ਲੈ ਚੁੱਕੇ ਨੇ ਤੇ ਕਈ ਹੁਣ ਜਾਣ ਨੂੰ ਤਿਆਰ ਨੇ ਦੂਜੀ ਪਾਰਟੀ ਦੇ ਵਿੱਚ। ਪੰਜਾਬ 'ਚ ਕਾਂਗਰਸ ਪਾਰਟੀ ਦਾ ਇੱਕ ਵਿਧਾਇਕ ਜਿਹੜਾ dr raj kumar chabbewal, ਉਹ ਪਹਿਲਾਂ ਹੀ aam aadmi party 'ਚ ਸ਼ਾਮਲ ਹੋ ਚੁੱਕੇ ਨੇ, ਉਹਨਾਂ ਨੂੰ ਟਿਕਟ ਮਿਲਣੀ ਵੀ ਪੱਕੀ ਆ। ਔਰ ਦੂਜਾ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਜਿਹੜੇ ਨੇ, ਉਹ ਫਤਿਹਗੜ੍ਹ ਸਾਹਿਬ ਤੋਂ aam aadmi party ਦੇ ਉਮੀਦਵਾਰ ਘੋਸ਼ਿਤ ਕੀਤੇ ਜਾ ਚੁੱਕੇ ਨੇ, ਪਰ ਹੁਣ ਇੱਕ ਹੋਰ ਕਾਂਗਰਸ ਪਾਰਟੀ ਦਾ ਵਿਧਾਇਕ ਜਿਹੜੇ ਨੇ ਉਹ BJP ਦੇ ਵਾਸਤੇ ਪ੍ਰਚਾਰ ਕਰਨ ਵਾਸਤੇ ਰੁੱਝ ਗਏ ਨੇ। ਅਬੋਹਰ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਸੰਦੀਪ ਜਾਖੜ, ਉਹਨਾਂ ਨੇ BJP ਵਾਸਤੇ ਜਿਹੜਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਸੰਦੀਪ ਜਾਖੜ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਦੇ ਭਤੀਜੇ ਨੇ, ਤੇ ਇਸ ਕਰਕੇ ਕਿਹਾ ਕਿਹਾ ਜਾ ਸਕਦਾ ਕਿ ਪਾਰਟੀ ਨਾਲੋਂ ਚਾਚੇ ਨਾਲ ਯਾਰੀ ਚੰਗੀ ਆ, ਪਾਰਟੀ ਨਾਲੋਂ ਘਰ ਦਾ ਪਰਿਵਾਰ ਚੰਗਾ। ਕਾਂਗਰਸ ਪਰਿਵਾਰ ਉਹਨਾਂ ਨੇ ਲਗਭਗ ਇਹ ਸਾਫ਼ ਹੋ ਚੁੱਕਾ ਕਿ ਜਾਂ ਉਹ ਵੇਲਾ ਉਸ ਦਾ ਇੰਤਜ਼ਾਰ ਕਰੇ ਉਸ ਵੇਲੇ ਦਾ ਕਿ ਕਾਂਗਰਸ ਪਾਰਟੀ ਜਿੱਥੇ ਸਸਪੈਂਡ ਕੀਤਾ ਉੱਥੋਂ ਕੱਢ ਹੀ ਦੇਵੇ, ਤਾਂ ਜੋ ਫਿਰ ਉਹ ਸ਼ਰੇਆਮ BJP ਵਾਸਤੇ ਪ੍ਰਚਾਰ ਕਰਨ। ਲੇਕਿਨ ਜਿਹੜੀ ਤਸਵੀਰ ਹੁਣ ਸਾਹਮਣੇ ਆਈ, ਜਿਹੜੀ ਤੁਸੀਂ ਵੀ ਦੇਖ ਰਹੇ ਹੋ, ਉਹ ਜਿਹੜਾ BJP ਵੱਲੋਂ ਬੂਥ ਪ੍ਰਚਾਰ ਸੰਮੇਲਨ ਸ਼ੁਰੂ ਕੀਤਾ ਜਾ ਰਿਹਾ, ਉਹਦੇ ਵਿੱਚ ਉਹਨਾਂ ਨੇ ਬਤੌਰ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਹੈ। ਭਾਰਤੀ ਜਨਤਾ ਪਾਰਟੀ ਵੱਲੋਂ ਅਬੋਹਰ ਤੋਂ ਸ਼ੁਰੂ ਕੀਤੇ ਗਏ ਬੂਥ ਸੰਮੇਲਨ ਦੇ ਵਿੱਚ ਉਹ ਵੱਧ ਚੜ੍ਹ ਕੇ ਉਹਨਾਂ ਨੇ ਹਿੱਸਾ ਲਿਆ ਤੇ ਸੰਦੀਪ ਜਾਖੜ ਆਪਣੇ ਚਾਚਾ ਸੁਨੀਲ ਜਾਖੜ ਔਰ ਅਬੋਹਰ ਇਹਨਾਂ ਦੀ ਜੱਦੀ ਸੀਟ ਵੀ ਮੰਨੀ ਜਾਂਦੀ ਹੈਗੀ। ਹਾਲਾਂਕਿ ਇੱਕ ਵਾਰ ਦੋ ਹਜ਼ਾਰ ਸਤਾਰਾਂ ਚ ਜਿਹੜੇ ਨੇ ਸੁਨੀਲ ਜਾਖੜ ਹਾਰ ਗਏ ਸੀ, ਲੇਕਿਨ ਉਸ ਤੋਂ ਬਾਅਦ ਬਾਈ ਦੇ ਵਿੱਚ ਉਹਨਾਂ ਨੇ ਭਤੀਜੇ ਸੰਦੀਪ ਜਾਖੜ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਔਰ ਜਾਖੜ ਪਰਿਵਾਰ ਨੇ ਮੁੜ ਤੋਂ ਅਬੋਹਰ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਲੇਕਿਨ ਹੁਣ ਸੰਦੀਪ ਜਾਖੜ ਜਿਹੜੇ ਨੇ ਕਾਂਗਰਸ ਪਾਰਟੀ ਵੱਲੋਂ ਮੁਅੱਤਲ ਕੀਤੇ ਜਾ ਚੁੱਕੇ ਨੇ, ਲੇਕਿਨ ਹਾਲੇ ਤੱਕ ਪਾਰਟੀ ਨੇ ਕੋਈ ਸਖਤ ਸਟੈਂਡ ਨਹੀਂ ਲਿਆ। ਲੇਕਿਨ ਹੁਣ ਜਿਹੜੇ ਨੇ ਸੰਦੀਪ ਜਾਖੜ, ਉਹਨਾਂ ਨੇ BJP ਦੀਆਂ ਮੀਟਿੰਗਾਂ ਦੇ ਵਿੱਚ ਸ਼ਿਰਕਤ ਕਰਨੀ ਸ਼ੁਰੂ ਕਰ ਦਿੱਤੀ ਹੈ।
ਅਬੋਹਰ 'ਚ ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਉਸ ਮੀਟਿੰਗ ਦੇ ਵਿੱਚ ਕਾਂਗਰਸ ਪਾਰਟੀ ਦੇ ਵਿਧਾਇਕ ਸੰਦੀਪ ਜਾਖੜ ਆਮ ਵੇਖੇ ਜਾ ਰਹੇ ਨੇ। ਪੰਜਾਬ ਵਿੱਚ ਕਾਂਗਰਸ ਨੇ ਵਿਧਾਨ ਸਭਾ ਚੋਣਾਂ ਵਿੱਚ ਜਿਹੜੀ ਆ ਅਠਾਰਾਂ ਸੀਟਾਂ ਤੇ ਜਿੱਤ ਪ੍ਰਾਪਤ ਕੀਤੀ ਸੀ ਵੀਹ ਸੌ ਬਾਈ ਦੇ ਵਿੱਚ, ਜਦ ਕਿ ਜਿਹੜੇ ਨੇ dr raj kumar chabbewal, ਜਿਹੜਾ ਵਿਧਾਨ ਸਭਾ ਹਲਕਾ ਚੱਬੇਵਾਲ ਤੋਂ, ਉਹ ਪਹਿਲਾਂ ਹੀ ਕਾਂਗਰਸ ਪਾਰਟੀ ਨੂੰ ਛੱਡ ਕੇ ਜਾ ਚੁੱਕੇ ਨੇ ਤੇ ਹੁਸ਼ਿਆਰਪੁਰ ਤੋਂ ਕਿਸੇ ਵੇਲੇ ਵੀ bhagwant mann ਉਹਨਾਂ ਨੂੰ aam aadmi party ਦਾ ਲੋਕ ਸਭਾ ਵਾਸਤੇ ਉਮੀਦਵਾਰ ਬਣਾ ਸਕਦੇ ਨੇ। ਤੇ ਹੁਣ ਉਹਨਾਂ ਨੇ ਚੱਬੇਵਾਲ ਨੇ ਆਪਣੀ ਸੀਟ ਤੋਂ ਅਸਤੀਫਾ ਵੀ ਦੇ ਦਿੱਤਾ, ਚਾਹੇ ਹਾਲੇ ਤੱਕ ਸਪੀਕਰ ਨੇ ਪ੍ਰਵਾਨ ਨਹੀਂ ਕੀਤਾ, ਲੇਕਿਨ ਇਹ ਜਿਹੜੇ ਨੇ ਸੰਦੀਪ ਜਾਖੜ, ਇਹ ਵੀ ਮੰਨਿਆ ਜਾ ਰਿਹਾ ਕਿ ਜਿਵੇਂ BJP ਵਾਸਤੇ ਸ਼ਰੇਆਮ ਪ੍ਰਚਾਰ ਕਰ ਰਹੇ ਨੇ, ਕਿਸੇ ਵੇਲੇ ਵੀ ਉਹਨਾਂ ਨੂੰ ਵੀ ਪਾਰਟੀ ਚੋਂ ਕੱਢਿਆ ਜਾ ਸਕਦਾ ਹੈਗਾ ਜਾਂ ਫਿਰ ਖੁਦ ਅਸਤੀਫਾ ਦੇ ਸਕਦੇ ਨੇ। ਤੇ ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਜਿਹੜੇ ਪਟਿਆਲਾ ਤੋਂ ਲੋਕ ਸਭਾ ਮੈਂਬਰ ਪ੍ਰਨੀਤ ਕੌਰ, ਉਹ ਵੀ ਕਾਂਗਰਸ ਪਾਰਟੀ ਨੂੰ ਛੱਡ ਕੇ BJP 'ਚ ਸ਼ਾਮਲ ਹੋ ਚੁੱਕੇ ਨੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵੀਹ ਸੌ ਬਾਈ ਦੀਆਂ ਚੋਣਾਂ ਵੇਲੇ ਹੀ ਉਹਨਾਂ ਨੇ BJP ਨਾਲ ਸਾਂਝ ਪਾ ਲਈ ਸੀ। ਹੁਣ ਲੋਕ ਸਭਾ ਵੀਹ ਸੌ ਚੌਵੀ ਦੇ ਵਾਸਤੇ ਚੋਣਾਂ ਦਾ ਬਿਗਲ ਵੱਜ ਚੁੱਕਾ। ਕਾਂਗਰਸ ਪਾਰਟੀ ਇਕੱਲਿਆਂ ਚੋਣਾਂ ਲੜ ਰਹੀ ਹੈ ਤੇਰਾਂ ਸੀਟਾਂ ਦੇ ਔਰ bhagwant mann aam aadmi party ਦਾਅਵਾ ਕਰ ਚੁੱਕੀ ਅਸੀਂ ਤੇਰਾਂ ਦੇ ਤੇਰਾਂ ਜਿੱਤਣੀਆਂ। ਹਾਲਾਂਕਿ ਸ਼੍ਰੋਮਣੀ akali dal bjp ਦੇ ਗੱਠਜੋੜ ਦੀਆਂ ਕਿਆਸ ਰਹੀਆਂ ਵੀ ਚੱਲ ਰਹੀਆਂ, ਲੇਕਿਨ ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜੇ ਸੰਦੀਪ ਜਾਖੜ ਨੇ, ਉਹਨਾਂ ਨੇ ਕਾਂਗਰਸ ਦੀ ਬਜਾਏ BJP ਦੀ ਚੋਣ ਸਰਗਰਮੀਆਂ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਹੈ। ਫਿਲਹਾਲ ਇਸ ਖਬਰ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।